ਸਤਿ ਸ਼੍ਰੀ ਅਕਾਲ, ਉਮੀਦ ਹੈ ਸਾਰੇ ਠੀਕ ਹੋਵੋਗੇ। ਸ਼ੁਰੂ ਕਰਦੇ ਹਾਂ ਨਵੀਂ ਕਹਾਣੀ ਤਕਦੀਰ ਦੀ ਤਕਦੀਰ। ਗੱਲ ਸੰਨ 2009 ਦੀ ਹੈ। ਤਕਦੀਰ ਦੀ ਉਮਰ 23 ਸਾਲ ਦੀ ਹੋ ਚੁੱਕੀ ਸੀ ਅਤੇ ਘਰ ਦੇ ਉਸਦੇ ਲਈ ਵਰ ਲੱਭਣ ਲੱਗ ਪਏ ਸਨ। ਕਈ ਰਿਸ਼ਤੇਦਾਰ ਅਤੇ ਸਾਕ ਸੰਬੰਧੀ ਉਸਦੇ ਲਈ ਮੁੰਡਿਆਂ ਦੀ ਦੱਸ ਪਾਉਂਦੇ ਰਹਿੰਦੇ ਸਨ, ਪਰ ਇੱਕ ਵਾਰ ਦੱਸ ਪਾਉਣ ਤੋਂ ਬਾਅਦ ਕੋਈ ਦੁਬਾਰਾ ਕਿਸੇ ਤਰ੍ਹਾਂ ਦੀ ਕੋਈ ਓੜ-ਪੋੜ ਨਾ ਕਰਦੇ, ਜਿਸ ਕਰਕੇ ਗੱਲ ਉੱਥੇ ਦੀ ਉੱਥੇ ਹੀ ਰੁਕ ਜਾਂਦੀ, ਅੱਗੇ ਤੁਰਦੀ ਹੀ ਨਾ। ਖੈਰ, ਸੰਨ 2009 ਦੀ 5 ਅਗਸਤ ਦਿਨ ਬੁੱਧਵਾਰ ਨੂੰ ਰੱਖੜੀਆਂ ਦੇ ਤਿਉਹਾਰ ਦਾ ਦਿਨ ਸੀ। ਉਸ ਦਿਨ ਤਕਦੀਰ ਦੇ ਪਾਪਾ ਦਾ ਕੋਈ ਦੋਸਤ ਆਪਣੇ ਕਿਸੇ ਦੋਸਤ ਨਾਲ ਆਪਣੀ ਭੈਣ ਤੋਂ ਰੱਖੜੀ ਬੰਨ੍ਹਵਾ ਕੇ ਵਾਪਸ ਆਉਂਦੇ ਸਮੇਂ ਸੁਰਜਣ ਸਿੰਘ ਦੇ ਘਰ ਉਸ ਨੂੰ ਮਿਲਣ ਲਈ ਗਿਆ। ਉਹ ਸੜਕ ਵਾਲਾ ਵੱਡਾ ਦਰਵਾਜ਼ਾ ਲੰਘ ਹੀ ਆ ਗਏ ਅਤੇ ਅੰਦਰ ਵੜਦਿਆਂ ਹੀ ਵਿਹੜੇ ਦੇ ਇੱਕ ਖੂੰਜੇ ਵਿੱਚ ਬਣੀ ਬੈਠਕ ਕਰਿਆਨੇ ਦੀ ਦੁਕਾਨ, ਜਿਸ ਦਾ ਇੱਕ ਦਰਵਾਜ਼ਾ ਵਿਹੜੇ ਵਿੱਚ ਨੂੰ ਅਤੇ ਦੂਜਾ ਬਾਹਰ ਸੜਕ ਵੱਲ ਨੂੰ ਘਰ ਦੇ ਵੱਡੇ ਦਰਵਾਜ਼ੇ ਤੋਂ ਥੋੜ੍ਹਾ ਹਟ ਕੇ ਬਣਿਆ ਹੋਇਆ ਸੀ, ਉਸ ਵਿੱਚ ਬੈਠ ਗਏ। ਇਸੇ ਦੁਕਾਨ ਵਿੱਚ ਹੀ ਇੱਕ ਪਾਸੇ ਸੁਰਜਣ ਸਿੰਘ ਨੇ ਆਪਣਾ ਕੱਪੜੇ ਕੱਟਣ ਲਈ ਫੱਟਾ ਅਤੇ ਸਿਉਣ ਵਾਲੀ ਮਸ਼ੀਨ ਵੀ ਰੱਖੀ ਹੋਈ ਸੀ। ਉਹ ਕਰਿਆਨੇ ਦੇ ਨਾਲ-ਨਾਲ ਦਰਜੀ ਦਾ ਕੰਮ ਵੀ ਕਰਿਆ ਕਰਦਾ ਸੀ। ਖੈਰ, ਸੁਰਜਣ ਸਿੰਘ ਦਾ ਦੋਸਤ ਨਿਹਾਲ ਸਿੰਘ ਉਸ ਨੂੰ ਸਾਹਮਣਿਓਂ ਕਮਰੇ ਵਿੱਚੋਂ ਨਿਕਲਦਾ ਦੇਖਦੇ ਹੀ ਉਹ ਬੋਲਿਆ, "ਦੁਕਾਨ ਵਾਲਾ ਦਰਵਾਜ਼ਾ ਕਿਉਂ ਬੰਦ ਕਰਿਆ ਏ? ਮੈਨੂੰ ਆਹ ਬੜੇ ਦਰਵਾਜ਼ੇ ਥਾਣੀਂ ਆਉਣਾ ਪਿਆ। ਦੱਸ ਭਲਾ ਤੈਨੂੰ ਕਿਹੜੇ ਚੋਰ ਪੈਂਦੇ ਨੇ ਇੱਥੇ?" "ਚੋਰ ਕਾਹਨੂੰ ਯਾਰ, ਕੁੱਤੇ ਬਿੱਲੇ ਕਰਕੇ ਹੀ ਬੰਦ ਕਰ ਗਿਆ ਸੀ ਮੈਂ ਤਾਂ। ਅੰਦਰ ਮੇਰੀਆਂ ਭੈਣਾਂ ਆਈਆਂ ਹੋਈਆਂ ਸੀ, ਬੜੀ ਬੇਬੇ ਦੀਆਂ ਕੁੜੀਆਂ ਰੱਖੜੀਆਂ ਬੰਨ੍ਹਣ, ਤਾਂ ਮੈਂ ਆਹ ਵਾਲਾ ਦਰਵਾਜ਼ਾ ਬੰਦ ਕਰਕੇ ਚਲਿਆ ਗਿਆ ਸੀ। ਅੰਦਰ ਮਿਲਣ ਕੁੜੀਆਂ ਨੂੰ," ਸੁਰਜਣ ਸਿੰਘ ਨੇ ਉਹਨਾਂ ਕੋਲ ਦੁਕਾਨ ਵਿੱਚ ਵੜਦਿਆਂ ਕਿਹਾ ਅਤੇ ਉਹਨਾਂ ਨਾਲ ਹੱਥ ਮਿਲਾ ਕੇ ਉਹਨਾਂ ਨੂੰ ਬੈਠਣ ਲਈ ਇਕੱਠੀਆਂ ਹੋਣ ਵਾਲੀਆਂ ਕੁਰਸੀਆਂ ਖੋਲ੍ਹ ਕੇ ਦੇ ਦਿੱਤੀਆਂ। ਆਪ ਉਹ ਦੁਕਾਨ ਵਿੱਚ ਹੀ ਇੱਕ ਪਾਸੇ ਰੱਖੀ ਕੱਪੜੇ ਸਿਉਣ ਵਾਲੀ ਮਸ਼ੀਨ ਅੱਗੇ ਕੋਈ ਕੱਪੜਾ ਸਿਉਣ ਲਈ ਬੈਠ ਗਿਆ। ਬੈਠਦੇ ਹੀ ਉਸਨੇ ਆਪਣੀ ਧੀ ਤਕਦੀਰ ਨੂੰ ਆਵਾਜ਼ ਮਾਰ ਕੇ ਕਿਹਾ, "ਤਕਦੀਰ, ਆਹ ਚਾਹ ਦੇ ਕੇ ਜਾਇਓ ਭਾਈ ਦੋ ਗਲਾਸਾਂ ਵਿੱਚ ਪਾ ਕੇ।" ਆਪ ਉਹ ਉਹਨਾਂ ਨਾਲ ਗੱਲਾਂ ਮਾਰਨ ਵਿੱਚ ਰੁੱਝ ਗਿਆ। 10 ਕੁ ਮਿੰਟ ਬਾਅਦ ਹੀ ਤਕਦੀਰ ਚਾਹ 3 ਗਲਾਸਾਂ ਵਿੱਚ ਪਾ ਕੇ ਅਤੇ ਬੇਸਣ ਦੇ 5-6 ਲੱਡੂ ਇੱਕ ਪਲੇਟ ਵਿੱਚ ਪਾ ਕੇ ਇੱਕ ਵੱਡੀ ਟਰੇ ਵਿੱਚ ਰੱਖ ਕੇ ਲੈ ਆਈ।
ਉਸ ਨੂੰ ਆਈ ਦੇਖ ਕੇ ਇੱਕ ਪਾਸੇ ਪਿਆ ਛੋਟਾ ਜਿਹਾ ਮੇਜ਼ ਸੁਰਜਣ ਸਿੰਘ ਨੇ ਉਹਨਾਂ ਦੋਵਾਂ ਦੇ ਨੇੜੇ ਲਿਆ ਰੱਖਿਆ ਅਤੇ ਤਕਦੀਰ ਨੇ ਚਾਹ ਅਤੇ ਲੱਡੂਆਂ ਵਾਲੀ ਟਰੇ ਮੇਜ਼ ਉੱਤੇ ਰੱਖ ਕੇ ਦੋਵੇਂ ਹੱਥ ਜੋੜ ਕੇ "ਸਤਿ ਸ੍ਰੀ ਅਕਾਲ ਅੰਕਲ ਜੀ" ਕਿਹਾ ਅਤੇ ਵਾਪਸ ਮੁੜ ਗਈ। ਸੁਰਜਣ ਸਿੰਘ ਨੇ ਉਹਨਾਂ ਦੋਹਾਂ ਨੂੰ ਚਾਹ ਵੱਲ ਹੱਥ ਕਰਦੇ ਹੋਏ ਕਿਹਾ, "ਲਓ ਵੀ ਚਾਹ ਚੁੱਕੋ, ਪਹਿਲਾਂ ਠੰਡੀ ਹੁੰਦੀ ਐ, ਨਾਲੇ ਖਾਓ ਲੱਡੂ, ਬਾਕੀ ਗੱਲਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ।" ਫਿਰ ਉਹ ਸਾਰੇ ਚਾਹ ਪੀਣ ਲੱਗ ਪਏ, ਨਾਲ ਹੀ ਉਹ ਗੱਲਾਂ ਕਰੀ ਜਾ ਰਹੇ ਸਨ। ਚਾਹ ਪੀਣ ਤੋਂ ਬਾਅਦ ਸੁਰਜਣ ਸਿੰਘ ਨੇ ਖਾਲੀ ਗਲਾਸ ਅਤੇ ਲੱਡੂਆਂ ਵਾਲੀ ਪਲੇਟ ਟਰੇ ਵਿੱਚ ਰੱਖ ਕੇ ਅੰਦਰ ਰੱਖਣ ਲਈ ਗਿਆ ਅਤੇ ਭਾਂਡੇ ਰੱਖਦਾ ਹੋਇਆ ਆਪਣੀ ਪਤਨੀ ਸੁਰਿੰਦਰ ਕੌਰ ਨੂੰ ਬੋਲਿਆ, "ਛਿੰਦੇ, ਤਕਦੀਰ ਨੂੰ ਭੇਜ ਤਾਂ ਭਲਾ ਮਾੜਾ ਜਿਹਾ, ਨਿਹਾਲ ਸਿਉਂ ਨਾਲ ਜਿਹੜਾ ਬੰਦਾ ਆਇਆ ਉਹ ਕਹਿੰਦਾ ਵੀ ਮੈਨੂੰ ਤੇਰੀ ਕੁੜੀ ਆਪਣੇ ਮੁੰਡੇ ਵਾਸਤੇ ਪਸੰਦ ਐ। ਉਹ ਕਹਿੰਦਾ ਮੈਂ ਸ਼ਗਨ ਦੇ ਕੇ ਰਿਸ਼ਤਾ ਪੱਕਾ ਕਰ ਜਾਂਦਾ, ਨਾਲੇ ਚਾਰ ਕੁ ਲੱਡੂ ਰੱਖ ਲਿਆਈਂ ਪਲੇਟ ਵਿੱਚ, ਨਾਲੇ ਖੰਮਣੀ ਲਿਆਈਂ। ਇਹ ਕਿਵੇਂ ਦਾ ਰਿਸ਼ਤਾ ਹੋਇਆ ਭਲਾ? ਨਾ ਮੁੰਡਿਆਂ ਵਾਲਿਆਂ ਦਾ ਘਰ ਦੇਖਿਆ, ਨਾ ਦਰ ਦੇਖਿਆ, ਨਾ ਮੁੰਡਾ ਦੇਖਿਆ, ਸ਼ਗਨ ਪਾਉਣ ਤੁਰ ਪਏ। ਐਂ ਨਹੀਂ ਰਿਸ਼ਤੇ ਹੋਇਆ ਕਰਦੇ, ਤੁਸੀਂ ਜਵਾਬ ਦੇ ਦਿਓ ਚੁੱਪ ਕਰਕੇ।" ਸੁਰਿੰਦਰ ਕੌਰ ਨੇ ਗੁੱਸੇ ਵਿੱਚ ਕਿਹਾ। "ਫਿਰ ਹੁਣ ਮੈਂ ਨਿਹਾਲੇ ਨੂੰ ਕੀ ਜਵਾਬ ਦਿਊਂ ਭਲਾ, ਕੀ ਕਹੂੰ ਮੈਂ ਉਹਨੂੰ?" ਸੁਰਜਣ ਸਿੰਘ ਨੇ ਪੁੱਛਿਆ। "ਤੁਸੀਂ ਉਹਨੂੰ ਕਹੋ ਵੀ ਅਸੀਂ ਪਹਿਲਾਂ ਮੁੰਡਾ ਨਿਗਾਹ ਥਾਣੀ ਕੱਢਾਂਗੇ, ਫੇਰ ਦੇਖਾਂਗੇ ਸ਼ਗਨ-ਸ਼ੁਗਨ ਦੇ ਕੰਮ ਬਾਅਦ 'ਚ," ਸੁਰਿੰਦਰ ਕੌਰ ਨੇ ਜਵਾਬ ਦਿੱਤਾ। "ਛਿੰਦੋ, ਗੱਲ ਤਾਂ ਤੇਰੀ ਵੀ ਠੀਕ ਐ ਆਪਣੀ ਜਗ੍ਹਾ, ਪਰ ਨਿਹਾਲਾ ਵੀ ਪੂਰੀ ਜ਼ਿੰਮੇਵਾਰੀ ਲਈ ਮੁੰਡੇ ਦੀ, ਨਾਲੇ ਉਹਦੇ ਟੱਬਰ ਦੀ। ਉਹ ਤਾਂ ਕਹਿੰਦਾ ਅੱਖਾਂ ਮੀਚ ਕੇ ਰਿਸ਼ਤਾ ਕਰ ਦਿਓ, ਫਿਕਰ ਕਰਨ ਦੀ ਭੋਰਾ ਨਹੀਂ ਲੋੜ ਕਹਿੰਦਾ ਮੇਰੇ ਹੁੰਦੇ," ਸੁਰਜਣ ਸਿੰਘ ਨੇ ਨਿਹਾਲ ਸਿੰਘ ਦੀ ਕਹੀ ਗੱਲ ਦੁਹਰਾਈ। "ਉਹ ਤਾਂ ਪੀਣ ਖਾਣ ਵਾਲਾ ਬੰਦਾ ਏ, ਬਹੁਤੀ ਬੈਠਣੀ ਉੱਠਣੀ ਹੋਊਗੀ ਉਹਦੀ ਉਹਨਾਂ ਨਾਲ, ਆਪਾਂ ਧੀ ਵਿਆਹੁਣੀ ਏ, ਖੂਹ 'ਚ ਧੱਕਾ ਨਹੀਂ ਦੇਣਾ ਉਹਨੂੰ," ਸੁਰਿੰਦਰ ਕੌਰ ਨੇ ਕਿਹਾ। "ਤੁਸੀਂ ਉਹਨੂੰ ਕਹੋ ਵੀ ਅਸੀਂ ਸੋਚ ਕੇ ਦੱਸਾਂਗੇ, ਐਂ ਨਹੀਂ ਸ਼ਗਨ-ਸ਼ੁਗਨ ਕਰਨਾ ਅਸੀਂ ਕੋਈ," ਸੁਰਿੰਦਰ ਕੌਰ ਨੇ ਫੇਰ ਕਿਹਾ। "ਰੂੰ ਕਹਿਨਾ ਏ ਮੈਂ ਉਹਨੂੰ, ਪਰ ਛਿੰਦੋ ਜੇ ਉਹ ਜਵਾਬ ਦੇ ਗਏ ਫੇਰ?" ਸੁਰਜਣ ਸਿੰਘ ਨੇ ਮਨ ਅੰਦਰਲੇ ਡਰ ਨੂੰ ਸ਼ਬਦਾਂ ਦਾ ਰੂਪ ਦਿੰਦੇ ਹੋਏ ਕਿਹਾ। "ਲੈ ਫੇਰ ਕਿਹੜਾ ਮੁੰਡੇ ਮੁੱਕ ਗਏ ਸਾਡੀ ਕੁੜੀ ਨੂੰ," ਸੁਰਿੰਦਰ ਕੌਰ ਨੇ ਕਿਹਾ। ਉਸ ਦੀ ਗੱਲ ਦਾ ਕੋਈ ਵੀ ਜਵਾਬ ਦਿੱਤੇ ਬਿਨਾਂ ਸੁਰਜਣ ਸਿੰਘ ਦੁਕਾਨ ਵਿੱਚ ਵਾਪਸ ਮੁੜ ਗਿਆ। ਉਸਨੇ ਨਿਹਾਲ ਸਿੰਘ ਨੂੰ ਕਿਹਾ, "ਬਾਈ ਤੁਸੀਂ ਐਂ ਕਰਿਓ, ਤੁਸੀਂ ਸਾਨੂੰ ਆਪਣੇ ਹਿਸਾਬ ਨਾਲ ਦੱਸ ਦਿਓ, ਅਸੀਂ ਪਹਿਲਾਂ ਮੁੰਡਾ ਨਿਗਾਹ ਥਾਣੀ ਕੱਢ ਲਈਏ, ਫੇਰ ਕਰ ਲਾਂਗੇ ਸ਼ਗਨ ਬਾਅਦ 'ਚ।"
ਚੱਲ ਮੁੰਡਾ ਦੇਖਣਾ ਏ ਤਾਂ ਉਹਨੂੰ ਕਿਹੜਾ ਜਵਾਬ ਹੈ ਯਾਰ ਆਪਣਾ, ਤੁਸੀਂ ਜਦ ਮਰਜ਼ੀ ਆ ਜਿਓ, ਨਾਲੇ ਲੱਗਦੇ ਹੱਥ ਘਰ-ਬਾਰ ਵੀ ਦੇਖ ਲਿਓ ਸਾਡਾ। ਆਪਣੇ ਕਿਹੜਾ ਕੋਈ ਘਾਟ ਏ ਕਿਸੇ ਚੀਜ਼ ਦਾ। ਵੈਸੇ ਘਰ ਤਾਂ ਸਾਡਾ ਵੀ ਤੁਹਾਡੇ ਵਰਗਾ ਹੀ ਹੈ, ਉੱਚਾ ਨੀਵਾਂ ਜਿਹਾ, ਕੋਈ ਕਮਰਾ ਉੱਚਾ, ਕੋਈ ਨੀਵਾਂ। ਨਾਲੇ ਅਸੀਂ ਕਿਹੜਾ ਕੋਈ ਉੱਪਰੋਂ ਉਤਰ ਕੇ ਆਏ ਹੋਏ ਹਾਂ, ਇਸੇ ਧਰਤੀ 'ਤੇ ਰਹਿੰਦੇ ਹਾਂ। ਕਹਿੰਦੇ ਹੋਏ ਥਾਣੇਦਾਰ ਕਿਰਪਾਲ ਸਿੰਘ ਨੇ ਸੁਰਜਣ ਸਿੰਘ ਵੱਲ ਆਪਣਾ ਹੱਥ ਮਿਲਾਉਣ ਲਈ ਵਧਾਇਆ। ਮੈਂ ਤੁਹਾਨੂੰ ਫੋਨ ਕਰਾ ਦੂੰਗਾ ਨਿਹਾਲੇ ਕੋਲੋਂ, ਜਦੋਂ ਵੀ ਅਸੀਂ ਆਉਣਾ ਹੋਇਆ। ਕਹਿੰਦੇ ਹੋਏ ਸੁਰਜਣ ਸਿੰਘ ਨੇ ਥਾਣੇਦਾਰ ਕਿਰਪਾਲ ਸਿੰਘ ਅਤੇ ਨਿਹਾਲ ਸਿੰਘ ਦੋਵਾਂ ਨਾਲ ਹੱਥ ਮਿਲਾ ਕੇ ਉਹਨਾਂ ਦੇ ਜਾਣ ਲਈ ਦੁਕਾਨ ਦਾ ਬਾਹਰਲਾ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਉਹ ਦੋਵੇਂ ਬਾਹਰ ਖੜ੍ਹੇ ਆਪਣੇ ਸਕੂਟਰ 'ਤੇ ਸਵਾਰ ਹੋ ਕਿੱਕ ਮਾਰ ਕੇ ਆਪਣੇ ਰਸਤੇ ਪੈ ਗਏ। ਦਿਨ ਲੰਘਦੇ ਗਏ ਅਤੇ ਇਹ ਗੱਲ ਵੀ ਇੱਥੇ ਹੀ ਬੰਦ ਹੋ ਗਈ। ਨਾ ਤਾਂ ਉਸ ਤੋਂ ਬਾਅਦ ਸੁਰਜਣ ਸਿੰਘ ਨੇ ਕਦੇ ਆਪਣੇ ਪਰਿਵਾਰ ਜਾਂ ਫਿਰ ਨਿਹਾਲ ਸਿੰਘ ਨਾਲ ਇਸ ਬਾਰੇ ਕੋਈ ਗੱਲ ਕੀਤੀ ਅਤੇ ਨਾ ਹੀ ਨਿਹਾਲ ਸਿੰਘ ਨੇ ਹੀ ਕਦੇ ਦੁਬਾਰਾ ਇਸ ਨੂੰ ਇਸ ਬਾਰੇ ਪੁੱਛਿਆ। ਖੈਰ, ਪਹਿਲਾਂ ਦਿਨ ਬੀਤੇ, ਫਿਰ ਹਫ਼ਤੇ, ਫਿਰ ਮਹੀਨੇ ਬੀਤਣ ਲੱਗੇ। ਕਰਦੇ ਕਰਦੇ ਨਵਾਂ ਸਾਲ ਚੜ੍ਹ ਗਿਆ ਅਤੇ 3 ਮਹੀਨੇ ਇਸ ਦੇ ਵੀ ਬੀਤ ਗਏ। 31 ਮਾਰਚ 2010 ਦਾ ਦਿਨ ਸੀ। ਸੁਰਜਣ ਸਿੰਘ ਦੇ ਘਰ ਦਾ ਫੋਨ ਵੱਜਿਆ ਅਤੇ ਘਰ ਵਿੱਚ ਉਸ ਸਮੇਂ ਹੋਰ ਕੋਈ ਨਾ ਹੋਣ ਕਰਕੇ ਤਕਦੀਰ ਨੇ ਫੋਨ ਚੁੱਕਿਆ ਤਾਂ ਅੱਗਿਓਂ ਉਸ ਦੀ ਹੈਲੋ ਤੋਂ ਹੀ ਉਸ ਦੀ ਆਵਾਜ਼ ਪਹਿਚਾਣਦੇ ਹੋਏ ਨਿਹਾਲ ਸਿੰਘ ਨੇ ਕਿਹਾ, ਹਾਂ ਤਕਦੀਰ, ਮੈਂ ਬੋਲਦਾ ਭਾਈ ਨਿਹਾਲ ਸਿੰਘ, ਤੇਰੇ ਡੈਡੀ ਨਾਲ ਗੱਲ ਕਰਾਈਂ ਮੇਰੀ ਭਾਈ। ਸਤਿ ਸ੍ਰੀ ਅਕਾਲ ਅੰਕਲ ਜੀ। ਸਤਿ ਸ੍ਰੀ ਅਕਾਲ ਭਾਈ, ਸੁਰਜਣ ਨਾਲ ਗੱਲ ਕਰਾ ਦੇ ਭਾਈ ਮੇਰੀ। ਅੰਕਲ ਜੀ, ਉਹ ਤਾਂ ਘਰ ਨਹੀਂ ਹੈਗੇ, ਤੁਸੀਂ ਦੱਸ ਦਿਓ ਕੀ ਕਹਿਣਾ ਉਹਨਾਂ ਨੂੰ? ਮੈਂ ਦੱਸ ਦੂੰਗੀ ਉਹਨਾਂ ਨੂੰ ਜਦੋਂ ਆਉਣਗੇ, ਨਹੀਂ ਤਾਂ ਮੈਂ ਉਹਨਾਂ ਨੂੰ ਕਹਿ ਦੂੰਗੀ ਵੀ ਤੁਹਾਨੂੰ ਫੋਨ ਕਰ ਲੈਣ। ਉਹਨੂੰ ਤਾਂ ਮੈਂ ਆਹੀ ਕਹਿਣਾ ਸੀ ਭਾਈ ਵੀ ਮੁੰਡੇ ਵਾਲੇ ਆ ਰਹੇ ਨੇ ਦੁਪਹਿਰੇ 3 ਕੁ ਵਜੇ ਮੇਰੇ ਘਰੇ, ਤੁਸੀਂ ਵੀ ਪਹੁੰਚ ਜਾਇਓ ਟਾਈਮ ਨਾਲ ਸਾਰੇ ਜਾਣੇ। ਹਾਂ ਸੱਚ, ਆਉਂਦੇ ਹੋਏ ਦੁੱਧ ਦਾ ਡੋਲੂ ਭਰ ਲਿਆਇਓ, ਆਪਣੇ ਤਾਂ ਦੁੱਧ ਮੁੱਲ ਦਾ ਹੀ ਹੈ। ਆ ਜਾਇਓ, ਚੰਗਾ ਫਿਰ ਮੈਂ ਉਡੀਕ ਕਰੂੰਗਾ। ਠੀਕ ਹੈ ਅੰਕਲ ਜੀ, ਮੈਂ ਕਹਿ ਦੂੰਗੀ। ਇੰਨਾ ਕਹਿ ਕੇ ਤਕਦੀਰ ਨੇ ਫੋਨ ਕੱਟ ਦਿੱਤਾ ਅਤੇ ਆਪਣੇ ਕੰਮ ਲੱਗ ਗਈ। ਥੋੜ੍ਹੀ ਦੇਰ ਬਾਅਦ ਸੁਰਿੰਦਰ ਕੌਰ ਘਰ ਆ ਪਹੁੰਚੀ। ਤਕਦੀਰ ਨੇ ਉਸ ਨੂੰ ਆਉਂਦੀ ਨੂੰ ਹੀ ਨਿਹਾਲ ਸਿੰਘ ਦੇ ਫੋਨ ਵਾਲੀ ਸਾਰੀ ਗੱਲ ਦੱਸ ਦਿੱਤੀ।
ਉਸਦੀ ਗੱਲ ਨੂੰ ਸੁਣਦੇ ਹੀ ਉਹ ਬੋਲੀ, ਲੈ ਭਲਾ ਇਹ ਵੀ ਕੋਈ ਦੇਖ ਦਿਖਾਈ ਹੋਈ, ਨਾ ਕੋਈ ਸਲਾਹ ਨਾ ਬਲਾਹ, ਐ ਕੋਈ ਰਿਸ਼ਤੇ ਕਰਾਉਂਦੇ ਹੁੰਦੇ? ਭਲਾ ਇਹਨੂੰ ਫੜ ਕੇ ਪੁੱਛਣ ਵਾਲਾ ਨਹੀਂ ਕੋਈ ਵੀ ਇਹ ਕਿਹੜਾ ਤਰੀਕਾ ਹੋਇਆ ਰਿਸ਼ਤੇ ਕਰਾਉਣ ਦਾ? ਨਾ ਹੁਣ ਤੇਰਾ ਪਿਓ ਆਇਆ, ਨਾ ਹੀ ਮੁੰਡਾ ਘਰ ਹੈ, ਦੱਸ ਮੈਂ ਕੀ ਕਰਾਂ ਭਲਾ ਕੱਲੀ? ਫਿਰ ਹੁਣ ਆਪਾਂ ਕੀ ਕਹੀਏ ਅੰਕਲ ਨੂੰ? ਕਹਿਣਾ ਕੀ ਹੈ, ਉਡੀਕ ਕਰ ਲੈਂਦੇ ਹਾਂ ਤੇਰੇ ਪਿਓ ਦੀ, ਜੇ ਨਾ ਆਇਆ ਦੋਹਾਂ ਵਿੱਚੋਂ ਕੋਈ ਫਿਰ ਫੋਨ ਕਰਕੇ ਜਵਾਬ ਦੇ ਦੇਵਾਂਗੇ ਆਪਾਂ। ਥੋੜ੍ਹੇ ਸਮੇਂ ਬਾਅਦ ਸੁਰਜਣ ਸਿੰਘ ਵੀ ਆ ਪਹੁੰਚਿਆ ਅਤੇ ਆਉਂਦੇ ਹੀ ਮੰਜੇ ਉੱਤੇ ਬੈਠਦਾ ਬੋਲਿਆ, ਤਕਦੀਰ ਪਾਣੀ ਦਾ ਗਲਾਸ ਤਾਂ ਦੇ ਕੋਰਾ ਜਿਹਾ ਇੱਕ। ਤਕਦੀਰ ਪਾਣੀ ਲੈ ਕੇ ਆਉਂਦੀ ਹੈ ਅਤੇ ਨਾਲ ਹੀ ਨਿਹਾਲ ਸਿੰਘ ਦੇ ਫੋਨ ਵਾਲੀ ਗੱਲ ਉਸ ਨੂੰ ਦੱਸਦੀ ਹੈ। ਸੁਰਜਣ ਸਿੰਘ ਉਸ ਦੀ ਸਾਰੀ ਗੱਲ ਸੁਣਨ ਤੋਂ ਬਾਅਦ ਜਵਾਬ ਦਿੰਦਾ ਹੈ, ਲਿਆ ਮੈਨੂੰ ਫੋਨ ਤਾਂ ਲਾ ਕੇ ਦੇ ਭਲਾ, ਮੈਂ ਪੁੱਛਾਂ ਉਹਨੂੰ ਸਾਰੀ ਗੱਲ। ਫਿਰ ਤਕਦੀਰ ਉਸਨੂੰ ਫੋਨ ਲਗਾ ਕੇ ਦੇ ਦਿੰਦੀ ਹੈ ਅਤੇ ਸੁਰਜਣ ਸਿੰਘ ਦੂਜੇ ਪਾਸਿਓਂ ਆਵਾਜ਼ ਆਉਣ 'ਤੇ ਕਹਿੰਦਾ ਹੈ, ਕੀ ਗੱਲ ਨਿਹਾਲਿਆ, ਫੋਨ ਕੀਤਾ ਸੀ ਤੂੰ? ਕੀ ਕਹਿੰਦੇ ਨੇ ਹੁਣ ਉਹ? ਤੂੰ ਕਿੱਧਰ ਚੱਲਿਆ ਗਿਆ ਸੀ ਯਾਰ, ਮੈਂ ਇੰਨੀ ਜ਼ਰੂਰੀ ਗੱਲ ਕਰਨੀ ਸੀ ਤੇਰੇ ਨਾਲ। ਉਹ ਕੁਛ ਨਹੀਂ ਯਾਰ, ਮੈਂ ਤਾਂ ਬਸ ਕਿਸੇ ਤੋਂ ਕੱਪੜੇ ਫੜਨ ਚਲਿਆ ਗਿਆ ਸੀ ਰਾਜਗੜ੍ਹ, ਹੁਣੇ ਆਇਆ। ਤਾਂ ਆਉਂਦੇ ਨੂੰ ਤਕਦੀਰ ਕਹਿੰਦੀ, ਅੰਕਲ ਦਾ ਫੋਨ ਆਇਆ ਸੀ, ਬੁਲਾਉਂਦੇ ਸੀ। ਆਹੋ ਯਾਰ, ਉਹ ਕਿਰਪਾਲ ਸਿਉਂ ਦਾ ਫੋਨ ਆਇਆ ਸੀ ਮੈਨੂੰ ਕੱਲ੍ਹ, ਮੈਂ ਹੀ ਤੈਨੂੰ ਕੱਲ੍ਹ ਦੱਸਣਾ ਭੁੱਲ ਗਿਆ ਸੀ। ਹੁਣੇ ਘੰਟਾ ਕੁ ਪਹਿਲਾਂ ਮੈਨੂੰ ਉਹਨੇ ਫੋਨ ਕਰਿਆ ਤਾਂ ਮੈਨੂੰ ਯਾਦ ਆਇਆ ਵੀ ਮੈਂ ਤੈਨੂੰ ਦੱਸਿਆ ਹੀ ਨਹੀਂ। ਉਹ ਅੱਜ ਆਪਣੀ ਤਕਦੀਰ ਨੂੰ ਦੇਖਣ ਲਈ ਕਹਿ ਰਹੇ ਨੇ। ਪਰ ਯਾਰ ਨਿਹਾਲੇ, ਸਾਡੀ ਤਾਂ ਕੋਈ ਤਿਆਰੀ ਨਹੀਂ, ਤੂੰ ਦੋ ਕੁ ਦਿਨ ਬਾਅਦ ਤਾਂ ਦਾ ਕਹਿ ਦੇ ਉਹਨਾਂ ਨੂੰ। ਨਾ ਤੂੰ ਕਿਹੜੀਆਂ ਤਿਆਰੀਆਂ ਕਰਨ ਬਹਿਣਾ ਏ ਭਲਾ ਹੁਣ, ਜਿਹੜੀਆਂ ਨੂੰ 2 ਦਿਨ ਲੱਗਣੇ ਨੇ? ਤੂੰ ਆ ਜਾ ਬਸ ਕੁੜੀ ਨੂੰ ਲੈ ਕੇ, ਉਹਨਾਂ ਦੀ ਕਿਹੜਾ ਕੋਈ ਮੰਗ ਏ ਵੀ ਆਪਾਂ ਨੂੰ ਸੋਚਣ ਨੂੰ ਟਾਈਮ ਚਾਹੀਦਾ, ਉਹਨਾਂ ਨੂੰ ਤਾਂ ਬਸ ਇਕੱਲੀ ਕੁੜੀ ਚਾਹੀਦੀ ਏ ਘਰੇਲੂ ਜਿਹੀ, ਨਾਲੇ ਆਪਾਂ ਕਿਹੜਾ ਅੱਜ ਤੋਰਨ ਲੱਗੇ ਆਂ ਤਕਦੀਰ ਨੂੰ। ਚੱਲ ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ ਏ, ਪਰ ਦੇਖੀਂ ਕਿਤੇ ਉਹੀ ਕੰਮ ਨਾ ਕਰਦੀਂ ਵੀ ਬੇਇੱਜ਼ਤੀ ਹੋ ਜੇ ਆਪਣੀ, ਤਿਆਰੀ ਹੈ ਨਹੀਂ ਕੋਈ, ਮੈਨੂੰ ਇਹ ਔਖਾ ਲੱਗਦਾ ਏ ਅਗਲਿਆਂ ਦੇ ਮੱਥੇ ਲੱਗਣਾ। ਮੇਰੇ 'ਤੇ ਯਕੀਨ ਰੱਖ ਯਾਰ ਸੁਰਜਣਾ, ਐਵੇਂ ਨਾ ਡੋਲੀ ਢਾਹ, ਬੇਫਿਕਰ ਰਹਿ, ਕੁਝ ਨਹੀਂ ਹੁੰਦਾ ਇਹੋ ਜਿਹਾ। ਚੱਲ ਹੁਣ ਛੇਤੀ ਦੇਣੇ ਤਿਆਰ ਹੋ ਕੇ ਆ ਜਾ ਜਵਾਕਾਂ ਨੂੰ ਲੈ ਕੇ।
ਫਿਰ ਸੁਰਜਣ ਸਿੰਘ ਨੇ ਤਕਦੀਰ ਨੂੰ ਕਹਿ ਕੇ ਆਪਣੇ ਮੁੰਡੇ ਤੇਗਵੀਰ ਨੂੰ ਫੋਨ ਕਰਕੇ ਛੇਤੀ ਦੇਣੇ ਘਰ ਆਉਣ ਨੂੰ ਕਿਹਾ। ਜਦੋਂ ਤੇਗਵੀਰ ਘਰ ਆਇਆ ਤਾਂ ਸੁਰਜਣ ਸਿੰਘ ਆਪਣੇ ਪਰਿਵਾਰ ਨਾਲ ਤਿਆਰ ਹੋ ਕੇ ਨਿਹਾਲ ਸਿੰਘ ਦੇ ਘਰ ਪਹੁੰਚ ਗਿਆ। ਉਹਨਾਂ ਦੇ ਜਾਣ ਤੋਂ ਪਹਿਲਾਂ ਮੁੰਡੇ ਦਾ ਛੋਟਾ ਭਰਾ ਹੀ ਪਹੁੰਚਿਆ ਹੋਇਆ ਸੀ। ਨਿਹਾਲ ਸਿੰਘ ਨੇ ਤਕਦੀਰ, ਸੁਰਿੰਦਰ ਕੌਰ ਅਤੇ ਤੇਗਵੀਰ ਨੂੰ ਬੈਠਕ ਵਿੱਚ ਬੈਠਣ ਲਈ ਕਿਹਾ ਅਤੇ ਆਪ ਉਹ ਸੁਰਜਣ ਸਿੰਘ ਨੂੰ ਆਪਣੇ ਨਾਲ ਦੂਜੇ ਕਮਰੇ ਵਿੱਚ ਲੈ ਗਿਆ। ਥੋੜ੍ਹੀ ਦੇਰ ਬਾਅਦ ਮੁੰਡੇ ਦੇ ਮਾਤਾ-ਪਿਤਾ ਆ ਗਏ। ਵੱਡਾ ਦਰਵਾਜ਼ਾ ਵੜਦਿਆਂ ਹੀ ਉਹਨਾਂ ਨੂੰ ਨਿਹਾਲ ਸਿੰਘ ਨੇ ਦੇਖ ਲਿਆ ਅਤੇ ਆਪਣੇ ਕੋਲ ਹੀ ਆਉਣ ਲਈ ਕਹਿ ਦਿੱਤਾ। ਉਹ ਦੋਵੇਂ ਸਿੱਧੇ ਉਸਦੇ ਕਮਰੇ ਵਿੱਚ ਚਲੇ ਗਏ। ਫਿਰ ਥੋੜ੍ਹੇ ਸਮੇਂ ਬਾਅਦ ਮੁੰਡਾ ਵੀ ਆ ਗਿਆ। ਉਸਦੇ ਆਉਂਦੇ ਹੀ ਨਿਹਾਲ ਸਿੰਘ ਅਤੇ ਆਪਣੇ ਨਾਲ ਮੁੰਡੇ ਦੇ ਮਾਤਾ-ਪਿਤਾ ਨੂੰ ਲੈ ਕੇ ਉਸ ਕੋਲ ਵਿਹੜੇ ਵਿੱਚ ਪਹੁੰਚ ਗਿਆ ਅਤੇ ਫਿਰ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਜਿਸ ਬੈਠਕ ਵਿੱਚ ਤਕਦੀਰ ਬੈਠੀ ਸੀ, ਉੱਥੇ ਹੀ ਲੈ ਆਇਆ। ਉਹਨਾਂ ਸਭ ਨੂੰ ਦੇਖਦੇ ਹੀ ਤਕਦੀਰ ਨੇ ਉਹਨਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਅਤੇ ਫਿਰ ਉਸਦੇ ਮੰਮੀ ਅਤੇ ਭਰਾ ਨੇ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ। ਫਿਰ ਨਿਹਾਲ ਸਿੰਘ ਨੇ ਸਾਰਿਆਂ ਨੂੰ ਬੈਠਣ ਲਈ ਕਿਹਾ ਅਤੇ ਨਾਲ ਹੀ ਮੁੰਡੇ ਦੀ ਮਾਂ ਸੁਖਵੰਤ ਕੌਰ ਨੂੰ ਤਕਦੀਰ ਨਾਲ ਗੱਲਬਾਤ ਕਰਨ ਲਈ ਕਿਹਾ। ਮੁੰਡੇ ਦੀ ਮਾਂ ਫਿਰ ਤਕਦੀਰ ਦੇ ਕੋਲ ਨੂੰ ਆਪਣੀ ਕੁਰਸੀ ਕਰਦੇ ਹੋਏ ਕਿਹਾ, "ਹਾਂ ਬਈ, ਨਾਮ ਕਿਆ ਹੈ ਤੇਰਾ?" "ਜੀ ਤਕਦੀਰ ਕੌਰ।" "ਕੰਮ ਕਾਰ ਸਾਰੇ ਆਉਂਦੇ ਨੇ? ਰੋਟੀ ਪਾਣੀ ਬਣਾ ਲੈਂਦੀ ਏਂ?" "ਮੈਨੂੰ ਬਸ ਮੂੰਗੀ ਮਸਰੀ ਦੀ ਦਾਲ ਤੇ ਕਣਕ ਦੀ ਰੋਟੀ ਬਣਾਉਣੀ ਆਉਂਦੀ ਹੈ ਜੀ। ਸਾਗ ਵਗੈਰਾ ਨਹੀਂ ਬਣਾਉਣਾ ਆਉਂਦਾ, ਨਾਲੇ ਮੱਕੀ ਦੀ ਰੋਟੀ।" "ਨਹੀਂ ਜੀ, ਮੈਨੂੰ ਨਹੀਂ ਆਉਂਦੀ।" "ਪਰ ਯਾਰ, ਅਪਨ ਕੋ ਤੋ ਪਿੰਡ ਵਾਲੀ ਲੜਕੀ ਸਾਗ ਤੇ ਮੱਕੀ ਦੀ ਰੋਟੀ ਕਰਕੇ ਹੀ ਚਾਹੀਏ ਨਾ," ਮੁੰਡੇ ਦੀ ਮਾਂ ਨੇ ਆਪਣੇ ਪਤੀ ਨੂੰ ਕਿਹਾ। "ਚੱਲ ਕੋਈ ਨਹੀਂ, ਜੇ ਨਹੀਂ ਵੀ ਆਉਂਦਾ ਤਾਂ ਵੀ ਕੀ ਏ, ਸਾਗ ਮੱਕੀ ਦੀ ਰੋਟੀ ਤੈਨੂੰ ਤਾਂ ਆਉਂਦੀ ਏ ਨਾ, ਤੂੰ ਆਪ ਬਣਾ ਲਿਆ ਕਰੀਂ। ਤਕਦੀਰ ਹੋਰ ਕੰਮ ਕਰ ਲਿਆ ਕਰੂਗੀ। ਨਾਲੇ ਕਿਹੜਾ ਰੋਜ਼ ਹੀ ਬਣਾਇਆ ਜਾਂਦਾ ਏ ਸਾਗ, ਸ਼ਹਿਰ ਦੇ ਵਿੱਚ ਤਾਂ ਮਹਿੰਗਾ ਵੀ ਬਹੁਤ ਮਿਲਦਾ ਏ। ਬੰਦਾ ਮਸਾਂ ਦੋ ਚਾਰ ਵਾਰ ਬਣਾਉਂਦਾ ਏ, ਨਾਲੇ ਕੋਈ ਤਾਂ ਕਮੀ ਹੁੰਦੀ ਏ ਹਰੇਕ ਬੰਦੇ 'ਚ, ਹਰੇਕ ਬੰਦਾ ਪੂਰੀ ਤਾਂ ਨਹੀਂ ਹੁੰਦਾ ਆਪਣੇ ਆਪ ਵਿੱਚ।" ਬਾਕੀ ਭਾਗ ਕਹਾਣੀ ਅਗਲੇ ਭਾਗ ਵਿੱਚ ਦੱਸੀ ਜਾਵੇਗੀ ਜੀ। ਸੁਣਨ ਲਈ ਧੰਨਵਾਦ। ਅਗਲਾ ਭਾਗ ਵੀ ਜ਼ਰੂਰ ਸੁਣਿਓ ਜੀ।